ਸਰ ਪਲੀਜ਼, ਜਿਹੜੇ ਵਰਿੰਦਰਪਾਲ ਵਿੱਕੀ ਜੀ ਫੜੇ ਨੇ ਸਰ, ਹੁਣ ਕਿੰਨਾ ਰਿਮਾਂਡ ਤੇ ਕੀ ਗੱਲਬਾਤ ਹੈ?
2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਇਹਨਾਂ ਦਾ।
ਅੱਛਾ ਜੀ।
ਹਾਂਜੀ।
ਤੇ ਸਰ ਇਹ
2-8 ਨੂੰ ਪੇਸ਼ ਕਰਨਾ ਕੋਰਟ ਦੁਬਾਰਾ।
ਜੀ ਸਰ?
2-8 ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ।
ਇਹ ਸਰ ਇੱਕ ਵੇਖਣ ਨੂੰ ਮਿਲਦਾ ਜਿਹੜੇ ਸੁਖਦੇਵ ਸਿੰਘ ਨੇ ਦਿੱਤੀ ਸੀ ਤੇ ਉਹਨਾਂ ਦੱਸਿਆ ਕਿ ਕਾਫੀ ਪੈਸੇ ਜ਼ਿਆਦਾ ਮੰਗੇ ਗਏ ਸੀ ਪਹਿਲਾਂ।
33,000 ਰੁਪਏ ਦੀ ਮੰਗ ਕੀਤੀ ਸੀ।
ਜੀ।
ਤੇ 10,000 ਰੁਪਏ ਇਹਨਾਂ ਨੇ ਜਿਹੜਾ ਵਾ ਮੌਕੇ ਤੇ ਕਵਰ ਕੀਤਾ ਨਾ।
ਅੱਛਾ ਜੀ। ਤੇ ਸਰ ਜਿਹੜੇ ਵਿਜੀਲੈਂਸ ਸਰ ਮੁੱਖ ਮੰਤਰੀ ਦਾ ਆਦੇਸ਼ ਹੈ ਕਿ ਇਹਨਾਂ ਦੀ ਜਾਂਚ ਵੀ ਹੋਵੇਗੀ ਬਾਅਦ ਵਿੱਚ ਜਿਹੜੀ?
ਬਿਲਕੁਲ, ਬਿਲਕੁਲ, ਬਿਲਕੁਲ। ਰਿਮਾਂਡ ਇਸ ਲਈ ਲਿਆ।
ਸਰ ਕਿੰਨਾ ਰਿਮਾਂਡ ਹੈ ਸਰ, ਪਲੀਜ਼ ਥੋੜਾ ਜਿਹਾ?
2 ਦਿਨ ਦਾ ਰਿਮਾਂਡ ਹੈ ਜੀ।
ਜਿਹੜੇ ਵਰਿੰਦਰਪਾਲ ਵਿੱਕੀ ਜੀ ਫੜੇ ਨੇ ਸਰ, ਹੁਣ ਕਿੰਨਾ ਰਿਮਾਂਡ ਤੇ ਕੀ ਗੱਲਬਾਤ ਹੈ?
2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਇਹਨਾਂ ਦਾ।
ਅੱਛਾ ਜੀ।
ਹਾਂਜੀ।
ਤੇ ਸਰ ਇਹ
2-8 ਨੂੰ ਪੇਸ਼ ਕਰਨਾ ਕੋਰਟ ਦੁਬਾਰਾ।
ਜੀ ਸਰ?
2-8 ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ।
ਇਹ ਸਰ ਇੱਕ ਵੇਖਣ ਨੂੰ ਮਿਲਦਾ ਜਿਹੜੇ ਸੁਖਦੇਵ ਸਿੰਘ ਨੇ ਦਿੱਤੀ ਸੀ ਤੇ ਉਹਨਾਂ ਦੱਸਿਆ ਕਿ ਕਾਫੀ ਪੈਸੇ ਜ਼ਿਆਦਾ ਮੰਗੇ ਗਏ ਸੀ ਪਹਿਲਾਂ।
33,000 ਰੁਪਏ ਦੀ ਮੰਗ ਕੀਤੀ ਸੀ।
ਜੀ।
ਤੇ 10,000 ਰੁਪਏ ਇਹਨਾਂ ਨੇ ਜਿਹੜਾ ਵਾ ਮੌਕੇ ਤੇ ਕਵਰ ਕੀਤਾ ਨਾ।
ਅੱਛਾ ਜੀ। ਤੇ ਸਰ ਜਿਹੜੇ ਵਿਜੀਲੈਂਸ ਸਰ ਮੁੱਖ ਮੰਤਰੀ ਦਾ ਆਦੇਸ਼ ਹੈ ਕਿ ਇਹਨਾਂ ਦੀ ਜਾਂਚ ਵੀ ਹੋਵੇਗੀ ਬਾਅਦ ਵਿੱਚ ਜਿਹੜੀ?
ਬਿਲਕੁਲ, ਬਿਲਕੁਲ, ਬਿਲਕੁਲ। ਰਿਮਾਂਡ ਇਸ ਲਈ ਲਿਆ।
ਸਰ ਕਿੰਨਾ ਰਿਮਾਂਡ ਹੈ ਸਰ, ਪਲੀਜ਼ ਥੋੜਾ ਜਿਹਾ?
2 ਦਿਨ ਦਾ ਰਿਮਾਂਡ ਹੈ ਜੀ।
2 ਦਿਨ।